ਸਰ, ਤੁਸੀਂ ਵੀ ਮਿਲ ਕੇ ਆਏ ਹੋ, ਕਿਵੇਂ ਸਿਹਤ ਸੀ ਉਹਨਾਂ ਦੀ?
ਪੂਰੇ ਚੜ੍ਹਦੀ ਕਲਾ 'ਚ ਨੇ ਜੀ। ਸਿਹਤ ਦਾ ਤਾਂ ਪਤਾ ਹੀ ਹੈ, ਦਿਨੋਂ ਦਿਨ ਡਾਵਾਂਡੋਲ ਹੁੰਦੀ ਜਾਂਦੀ, ਪਰ ਉਹਨਾਂ ਦੇ ਚਿਹਰੇ ਤੇ ਪੂਰਾ ਚੜ੍ਹਦੀ ਚੜ੍ਹਦੀ ਕਲਾ ਜੀ ਔਰ ਬਾਪੂ ਜੀ ਪੂਰੀ ਚੜ੍ਹਦੀ ਕਲਾ 'ਚ ਨੇ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਬਾਪੂ ਜੀ ਦੀ ਸਿਹਤ ਕਾਇਮ ਰਹੇ।
ਕਿਉਂਕਿ ਜਿਹੜਾ ਬੀਪੀ ਹੈ ਅਪ ਡਾਊਨ ਹੋ ਰਿਹਾ ਵਾ, ਹੱਥ ਪੀਲੇ ਪੈ ਰਿਹਾ ਤੇ ਕਹਿੰਦੇ ਬੋਲ ਵੀ ਨਹੀਂ ਹੋ ਰਿਹਾ ਵਾ। ਕਿਵੇਂ ਦੇਖਦੇ ਪਏ? ਕੋਈ ਕੱਲ ਸੁਪਰੀਮ ਕੋਰਟ ਨੇ ਵੀ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਿਆ ਹੈਗਾ ਵਾ।
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ। ਮੈਂ ਤਾਂ ਆਪਣੇ ਕਲਾਕਾਰ ਭਾਈਚਾਰੇ ਵੱਲੋਂ ਕਹਿ ਸਕਦਾ ਕਿ ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਲਈ ਆਇਆ।
ਗੱਲਬਾਤ ਹੋਈ ਹੈ ਉੱਥੇ ਕੁਝ ਗੱਲ?
ਗੱਲਬਾਤ ਚੀਮਾ ਸਾਹਿਬ ਉਹਨਾਂ ਗਏ, ਮੈਂ ਤਾਂ ਬਸ ਉਹਨਾਂ ਨੂੰ ਵੈਸੇ ਮਿਲ ਕੇ ਆਇਆ।
ਅਨਮੋਲ ਹੋਣੀ ਸਾਡੇ ਨਾਲ ਸੀ। ਸਰ, ਤੁਸੀਂ ਵੀ ਮਿਲ ਕੇ ਆਏ ਹੋ, ਕਿਵੇਂ ਸਿਹਤ ਸੀ ਉਹਨਾਂ ਦੀ?
ਪੂਰੇ ਚੜ੍ਹਦੀ ਕਲਾ 'ਚ ਨੇ ਜੀ। ਸਿਹਤ ਦਾ ਤਾਂ ਪਤਾ ਹੀ ਹੈ, ਦਿਨੋਂ ਦਿਨ ਡਾਵਾਂਡੋਲ ਹੁੰਦੀ ਜਾਂਦੀ, ਪਰ ਉਹਨਾਂ ਦੇ ਚਿਹਰੇ ਤੇ ਪੂਰਾ ਚੜ੍ਹਦੀ ਚੜ੍ਹਦੀ ਕਲਾ ਜੀ ਔਰ ਬਾਪੂ ਜੀ ਪੂਰੀ ਚੜ੍ਹਦੀ ਕਲਾ 'ਚ ਨੇ। ਤੇ ਪੂਰੇ ਕਲਾਕਾਰ ਭਾਈਚਾਰੇ ਵੱਲੋਂ ਇੱਥੇ ਹਾਜ਼ਰੀ ਲਵਾਉਣ ਆਇਆ ਜੀ, ਹਾਅ ਦਾ ਨਾਅਰਾ ਮਾਰਨ ਆਇਆ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਬਾਪੂ ਜੀ ਦੀ ਸਿਹਤ ਕਾਇਮ ਰਹੇ ਔਰ ਆਪਣੇ ਜੋ ਵੀ ਸੁਪਨੇ ਨੇ ਉਹਨਾਂ ਦੇ, ਜੋ ਵੀ ਕੌਮ ਦੇ ਲਈ ਕਰ ਰਹੇ ਨੇ, ਉਹਨਾਂ 'ਚ ਕਾਮਯਾਬੀ ਬਖਸ਼ੇ।
ਹਾਲਾਤ ਜਿਹੜੇ ਕਿ ਲਗਾਤਾਰ ਨਾਜ਼ੁਕ ਹੁੰਦੇ ਜਾ ਰਹੇ, ਕਿਉਂਕਿ ਜਿਹੜਾ ਬੀਪੀ ਹੈ ਅਪ ਡਾਊਨ ਹੋ ਰਿਹਾ ਵਾ, ਹੱਥ ਪੀਲੇ ਪੈ ਰਿਹਾ ਤੇ ਕਹਿੰਦੇ ਬੋਲ ਵੀ ਨਹੀਂ ਹੋ ਰਿਹਾ ਵਾ। ਕਿਵੇਂ ਦੇਖਦੇ ਪਏ? ਕੋਈ ਕੱਲ ਸੁਪਰੀਮ ਕੋਰਟ ਨੇ ਵੀ ਪੰਜਾਬ ਸਰਕਾਰ ਤੋਂ ਵੀ ਜਵਾਬ ਮੰਗਿਆ ਹੈਗਾ ਵਾ।
ਦੇਖੋ ਜੀ, ਇਹਦੇ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ। ਮੈਂ ਤਾਂ ਆਪਣੇ ਕਲਾਕਾਰ ਭਾਈਚਾਰੇ ਵੱਲੋਂ ਕਹਿ ਸਕਦਾ ਕਿ ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਲਈ ਆਇਆ ਔਰ ਪ੍ਰਮਾਤਮਾ ਉਹਨਾਂ ਨੂੰ ਜਲਦੀ ਸਿਹਤਯਾਬ ਕਰੇ।
ਕੁਝ ਗੱਲਬਾਤ ਹੋਈ ਹੈ ਉੱਥੇ ਕੁਝ ਗੱਲ?
ਗੱਲਬਾਤ ਚੀਮਾ ਸਾਹਿਬ ਉਹਨਾਂ ਗਏ, ਮੈਂ ਤਾਂ ਬਸ ਉਹਨਾਂ ਨੂੰ ਵੈਸੇ ਮਿਲ ਕੇ ਆਇਆ ਜੀ।
ਤੇ ਕਰਮਜੀਤ ਅਨਮੋਲ ਹੋਣੀ ਸਾਡੇ ਨਾਲ ਮੌਜੂਦ ਸੀ। ਉਹ ਕਹਿੰਦੇ ਮੈਂ ਐਜ਼ ਅ ਕਲਾਕਾਰ ਵੀ ਜਿਹੜੇ ਕਿ ਉਹਨਾਂ ਨੂੰ ਮਿਲਣ ਆਇਆ ਤੇ ਇੱਕ ਚੜ੍ਹਦੀ ਕਲਾ ਵਿੱਚੋਂ ਨਜ਼ਰ ਆਇਆ ਤੇ ਇੱਕ ਪੂਰਾ ਜਜ਼ਬਾ ਦੇਖਣ ਨੂੰ ਮਿਲਿਆ ਵੈ। ਬਾਕੀ ਹਰਪਾਲ ਚੀਮਾ ਹੋਣੀ ਵੀ ਜਿਹੜੇ ਕਿ ਉਹਨਾਂ ਨੂੰ ਮਿਲ ਕੇ ਆਏ ਤੇ ਹੁਣ ਵੇਖਣ ਵਾਲੀ ਗੱਲ ਹੋਊਗੀ ਕਿ ਕੱਲ ਸੁਪਰੀਮ ਕੋਰਟ ਵਿੱਚ ਪੰਜਾਬ ਸਰਕਾਰ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ। ਕੈਮਰਾਮੈਨ ਕਮਲ ਦੇ ਨਾਲ ਮੈਂ ਰਾਘਵ ਜੈਨ, Rozana Spokesman, ਖਨੌਰੀ।